ਵਿਸ਼ਵਕਰਮਾ ਚੈਰੀਟੇਬਲ ਐਜੂਕੇਸ਼ਨ ਤੇ ਵੈਲਫੇਅਰ ਟਰਸਟ ਦੇ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਸਰਬ ਧਰਮ ਸਾਂਝੀਵਾਲਤਾ ਦਾ ਪੈਗਾਮ ਦਿੰਦਿਆਂ ਧੰਨ ਧੰਨ ਸ੍ਰੀ guru nanak dev ji ਦੇ ਗੁਰਪੁਰਬ ਤੇ ਕੜਾਹ ਪ੍ਰਸ਼ਾਦ, ਪੁਲਾਓ ਤੇ ਚਾਹ ਦਾ ਅਤੁੱਟ langar ਚੇਅਰਮੈਨ ਸਰਦਾਰ ਕਾਕਾ ਸਿੰਘ ਮਹਿਣੇ ਤੇ ਸਰਪ੍ਰਸਤ ਸਰਦਾਰ ਬਚਨ ਸਿੰਘ ਹੁੰਦਰ ਤੇ ਬਾਬੂ ਰਾਮ ਕਿਸ਼ਨ ਸੁਖਦੇਵ ਸਿੰਘ ਸਨੌਰੀ ਅੱਡਾ ਅਤੇ ਪ੍ਰਧਾਨ ਸੁਰਜੀਤ ਸਿੰਘ ਮਹਿਲ ਦੀ ਅਗਵਾਈ ਦੇ ਅਧੀਨ ਵਿਸ਼ਵਕਰਮਾ ਮੰਦਰ ਲਾਹੌਰੀ ਗੇਟ ਪਟਿਆਲਾ ਵਿਖੇ ਲਗਾਇਆ ਗਿਆ। ਇਸ ਮੌਕੇ ਸਮੁੱਚੀ ਵਿਸ਼ਵਕਰਮਾ ਮੰਦਰ ਟਰਸਟ ਮੈਂਬਰਸ਼ਿਪ ਦੇ ਵੱਲੋਂ ਗੁਰਪੁਰਬ ਦੇ ਉੱਤੇ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ ਅਤੇ ਗੁਰੂ ਸਾਹਿਬ ਦੇ ਦੱਸੇ ਹੋਏ ਨਕਸ਼ਾਂ ਤੇ ਚੱਲਣ ਦਾ ਪੈਗਾਮ ਦਿੱਤਾ ਗਿਆ।
ਇਹ ਵਿਸ਼ਵਕਰਮਾ ਮੰਦਿਰ ਲਾਹੌਰੀ ਗੇਟ ਪਟਿਆਲਾ ਵੱਲੋਂ ਅਸੀਂ ਸਾਹਿਬ ਸ੍ਰੀ guru nanak dev ji ਮਹਾਰਾਜ ਦੇ ਜਨਮ ਦਿਵਸ ਦੀ ਖੁਸ਼ੀ 'ਚ, ਗੁਰਪੁਰਬ ਦੀ ਖੁਸ਼ੀ 'ਚ ਇਹ ਵਿਸ਼ਵਕਰਮਾ ਮੰਦਿਰ ਵੱਲੋਂ, ਕਮੇਟੀ ਵੱਲੋਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਲਾਇਆ ਗਿਆ। ਅਸੀਂ ਤਾਂ ਕਿ ਸਾਡਾ ਔਰ ਆਪਸ 'ਚ ਜੋ ਸਾਡੇ ਹਿੰਦੂ ਸਿੱਖ ਦਾ ਜੋ ਜਾਂ ਕੋਈ ਪ੍ਰੇਮ ਪਿਆਰ ਵੱਧਦਾ ਰਹੇ, ਇਸ ਵਾਸਤੇ ਅਸੀਂ ਨਗਰ ਸ਼ਹਿਰ ਦੇ ਅੰਦਰ ਕਿਸੇ ਕਿਸਮ ਦਾ, ਕਿਸੇ ਪਾਰਟੀ ਦਾ, ਕਿਸੇ ਧਰਮ ਦਾ ਬੰਦਾ ਹੋਵੇ, ਅਸੀਂ ਸਭ ਦੇ ਨਗਰ ਕੀਰਤਨ ਹੋਵੇ, ਕੋਈ ਹੋਰ ਫੰਕਸ਼ਨ ਹੋਵੇ, ਅਸੀਂ ਸਭ ਦੇ langar ਲਾਉਂਦੇ ਹਾਂ, ਉਹਨਾਂ ਨੂੰ ਫੁੱਲਾਂ ਦੇ ਹਾਰ ਪਾਉਂਦੇ ਹਾਂ। ਬਾਜ਼ਾਰ 'ਚ ਜਿਹੜਾ ਵੀ ਨਗਰ ਕੀਰਤਨ ਆਉਂਦਾ, ਇਹ ਸਾਡਾ ਅਸੂਲ ਹੈ ਇੱਥੇ ਦਾ। ਕਿਸੇ ਕੌਮ ਦਾ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਹੁਣ ਇਹ ਚੁਰੰਜਾ ਸਾਲ ਤੋਂ ਚੱਲ ਰਿਹਾ ਜੀ।
ਕਿੰਨੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ ਤੁਸੀਂ langar ਦੀ?
ਔਰ ਅਸੀਂ ਬਹੁਤ, ਸਾਡੀ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਸ਼ਹਿਰ ਦਾ ਬਹੁਤ ਇੱਕ ਹੈ ਸਾਡਾ ਸਾਡਾ ਸਾਰਾ ਸ਼ਹਿਰ, ਜਿੰਨਾ ਸ਼ਹਿਰ ਪਟਿਆਲੇ ਦੇ ਸਾਡੀ ਬਰਾਦਰੀ ਦੇ ਜੋ ਹੱਥ ਦਾ ਕਿਰਤ ਕਰਨ ਵਾਲਾ ਬੰਦਾ ਹੈ, ਉਹ ਚਾਹੇ ਕੋਈ ਕੰਮ ਕਰਦਾ, ਉਹ ਸਾਰੇ ਸਾਨੂੰ ਹੱਦੋਂ ਵੱਧ ਸਹਿਯੋਗ ਦਿੰਦੇ ਹੈ। ਅਸੀਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਕਿ ਸਾਨੂੰ ਇੱਥੇ ਸਾਥ ਦਿੰਦੇ ਹੈ। ਔਰ ਅਸੀਂ ਹਰ ਜਿਹੜਾ ਵੀ ਕੋਈ ਸਾਡੇ ਪਟਿਆਲੇ ਦੇ ਅੰਦਰ ਨਿਵਾਸੀ ਹੈ, ਉਹ ਕਿਸੇ ਕੌਮ ਨਾਲ ਸੰਬੰਧ ਰੱਖਦਾ, ਹੱਥੀਂ ਕਿਰਤ ਕਰਦਾ, ਸਭ ਦਾ ਅਸੀਂ ਸਵਾਗਤ ਕਰਦੇ ਹਾਂ। ਸਭ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੋਰ ਇੱਥੇ ਕੋਈ ਵੀ ਭਲਾਈ ਦਾ ਕੰਮ ਹੋਵੇ, ਕਿਸੇ ਗਰੀਬ ਲੜਕੀ ਦੀ ਸ਼ਾਦੀ ਕਰਨੀ ਹੋਵੇ, ਉਹ ਵੀ ਵਿਚਾਰ ਕਰਦੇ ਹਾਂ। ਕਿਸੇ ਦੀ ਮਾਇਆ ਰਾਹੀਂ ਸਾ ਸਾਥ ਦੇਣਾ ਹੋਵੇ, ਕਿਸੇ ਕੋਲ ਇਲਾਜ ਕਰਾਉਣ ਦੀ ਗੁੰਜਾਇਸ਼ ਨਾ ਹੋਵੇ, ਉਹ ਵੀ ਅਸੀਂ ਹਰ ਪ੍ਰਕਾਰ ਦੀ ਉਹਦੀ ਮਦਦ ਕਰਦੇ ਹਾਂ, ਤਾਂ ਕਿ ਸਾਡੀ ਕੌਮ 'ਚ, ਸਾਡੀ ਬਰਾਦਰੀ 'ਚ, ਸੰਸਾਰ 'ਚ ਸਾਡਾ ਆਪਸ 'ਚ ਬਣਾ ਪਿਆਰ ਬਣਿਆ ਰਹੇ।
ਅੱਜ ਕਿਸ ਚੀਜ਼ ਦਾ langar ਲਗਾਇਆ ਬਾਬਾ?
ਅੱਜ ਸ੍ਰੀ guru nanak dev ji ਮਹਾਰਾਜ ਦੇ ਜਨਮ ਦਿਨ ਦੀ ਖੁਸ਼ੀ ਵਿੱਚ।
ਨਹੀਂ, ਕਿਸ ਚੀਜ਼ ਦਾ langar ਲਗਾਇਆ ਹੋਇਆ ਅੱਜ?
ਅੱਜ ਜੀ ਪਲਾਓ ਹੈ, ਚੌਲ ਹੈ, ਹੋਰ ਰਸ ਜੋ ਸ ਕਮੇਟੀ ਦੀ ਸਲਾਹ ਦੇ ਨਾਲ ਹੈ, ਉਹ ਸਾਰਾ ਵਧੀਆ ਤੋਂ ਵਧੀਆ ਚੀਜ਼ਾਂ। ਜਦੋਂ ਤੀਕ ਸ਼ਾਮ ਤੱਕ ਇਹ langar ਚੱਲਦਾ ਰਹੂਗਾ, ਉਸ ਭਗਵਾਨ ਵਿਸ਼ਵਕਰਮਾ ਜੀ ਦੀ ਕਿਰਪਾ ਸਦਕਾ, ਸਾਹਿਬ ਸ੍ਰੀ guru nanak dev ji ਮਹਾਰਾਜ ਦੀ ਕਿਰਪਾ ਸਦਕਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Kuldeep Singh, cashier, Vishwakarma Charitable Education and Welfare Trust, Lahori Gate, Patiala.
ਅੱਜ ਅਸੀਂ ਸਿੱਖ ਧਰਮ ਦੇ ਮੋਢੀ ਸਾਹਿਬ ਸ੍ਰੀ guru nanak dev ji ਦੇ ਪੰਜ ਸੌ ਚੁਰੰਜਵਾਂ ਗੁਰਪੁਰਬ ਦੇ ਸੰਬੰਧ ਵਿੱਚ ਸਭ ਸੰਗਤ ਨੂੰ ਸਭ ਤੋਂ ਪਹਿਲਾਂ ਲੱਖ ਲੱਖ ਵਧਾਈ ਦਿੰਦੇ ਹਾਂ। ਅੱਜ ਸਾਡੀ ਸਮੁੱਚੀ ਟੀਮ ਜਿਨ੍ਹਾਂ ਵੱਲੋਂ ਸ੍ਰੀ guru nanak dev ji ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਕੜਾਹ ਪ੍ਰਸ਼ਾਦ ਅਤੇ ਪੁਲਾਓ ਦਾ langar ਲਗਾਇਆ ਗਿਆ ਹੈ।
ਇੱਕ ਬਾਈਟ ਦੇਣੀ ਉਹਨਾਂ ਨੂੰ ਗੁਰਪੁਰਬ ਦੇ langar ਲਾਉਂਦੇ ਵਧਾਈ ਦੇਣੀ ਹੈ।
ਇਹ ਕਿ ਇਹ ਹਰ ਸਾਲ ਹਰ ਸਾਲ ਹਰ ਇੱਕ ਗੁਰਪੁਰਬ 'ਤੇ ਬੜੀ ਧੂਮਧਾਮ ਨਾਲ ਗੁਰਪੁਰਬ ਵੀ ਮਨਾਇਆ ਜਾਂਦਾ ਅਤੇ langar ਵੀ ਲਗਾਇਆ ਜਾਂਦਾ ਹੈ। ਮੈਂ ਆਪ ਦੀ ਸਮੁੱਚੀ ਟੀਮ ਵੱਲੋਂ ਸਾਹਿਬ ਸ੍ਰੀ guru nanak dev ji ਦੇ ਪ੍ਰਕਾਸ਼ ਉਤਸਵ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਇਹ ਤਰਵੰਜਵਾਂ ਤਰਵੰਜਵਾਂ langar ਲਾਇਆ ਜੀ ਆਪਣੇ ਉਰੇ ਲਾਹੌਰ ਗੇਟ ਮੰਦਰ 'ਚ ਜੀ।
ਤੇ ਕਿੰਨੇ ਟਾਈਮ ਤੋਂ ਲਗਾ ਕਿਸ ਚੀਜ਼ ਦਾ langar ਲਗਾਉਂਦੇ ਹੋ?
ਇਹ ਗੁਰਪੁਰਬ ਹੈ ਜੀ, guru nanak dev ji ਦਾ ਜਨਮ ਦਿਹਾੜਾ ਜੀ, ਉਹਦੇ ਉੱਪਰ ਲਾਇਆ ਜੀ ਆਪਣੇ। ਇਹ ਹਰ ਸਾਲ ਚੱਲਦਾ ਜੀ ਆਪਣਾ।
ਅੱਜ ਕਿਸ ਚੀਜ਼ ਦਾ langar ਲਗਾਇਆ ਹੈ?
ਅੱਜ ਆਪਣੇ ਚਾਵਲ ਬਣਾਏ ਅਤੇ ਕੜਾਹ ਪ੍ਰਸ਼ਾਦ ਬਣਾਇਆ ਜੀ।
ਇਹ ਅਸੀਂ ਹਰ ਸਾਲ ਹੀ ਲਾਉਂਦੇ ਹਾਂ। Guru nanak dev ji ਦੇ ਪ੍ਰਕਾਸ਼ ਉਤਸਵ 'ਤੇ ਇਹ ਜਿਹੜਾ ਲਾਉਂਦੇ ਹਾਂ, ਅਸੀਂ ਹਰ ਸਾਲ ਹੀ ਲਾਉਂਦੇ ਹਾਂ। ਮਤਲਬ ਪੰਜਾਹ ਸਾਲ ਤੋਂ ਲਗਭਗ ਚੱਲਿਆ ਆ ਰਿਹਾ।
ਕਿਹੜੀ ਜਗ੍ਹਾ ਤੇ langar ਲਾਉਂਦੇ ਹੋ?
ਇਹ ਵਿਸ਼ਵਕਰਮਾ ਮੰਦਿਰ ਲਾਹੌਰੀ ਗੇਟ, ਆਪਣਾ ਐਜੂਕੇਸ਼ਨ ਹੈਗਾ ਇਹ। ਹਾਂ, ਟਰਸਟ।
ਕਿੰਨੇ ਕੁ ਸਾਲਾਂ ਤੋਂ langar ਲਾਉਂਦੇ ਆ ਰਹੇ ਹੋ ਜੀ?
ਬਹੁਤ ਸਾਲ ਹੋ ਗਏ, ਬਹੁਤ ਸਾਲਾਂ ਤੋਂ ਹੀ langar ਲਾਉਂਦੇ ਆ ਰਹੇ ਹਾਂ। ਮਤਲਬ ਪਹਿਲਾਂ ਚਲੋ ਇਹ ਕਰਦੇ ਤੇ ਜਿਹੜੀਆਂ ਮੰਦਿਰ ਕਮੇਟੀਆਂ ਪਹਿਲਾਂ ਤੀਆਂ।
ਅੱਜ ਕਿਸ ਚੀਜ਼ ਦਾ langar ਲਗਾਇਆ ਜੀ ਤੁਹਾਡੇ ਵੱਲੋਂ?
ਅੱਜ ਪ੍ਰਸ਼ਾਦ, ਨਮਕੀਨ ਚਾਵਲ।
ਮੈਂ Jatinder Singh, general secretary, Vishwakarma charitable education and welfare trust, Vishwakarma ਮੰਦਿਰ ਲਾਹੌਰੀ ਗੇਟ ਪਟਿਆਲਾ ਦੇ ਹਵਾਲੇ ਤੋਂ ਬਿਆਨ ਕਰਦਾ ਕਿ ਮੰਦਿਰ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੀ ਜੀ ਦੇ ਪੰਜ ਸੌ ਤਰਵੰਜਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਅੱਜ ਵਿਸ਼ਵਕਰਮਾ ਮੰਦਿਰ ਲਾਹੌਰੀ ਗੇਟ ਪਟਿਆਲਾ ਵਿਖੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਮਹਿਲ, ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਭੋਲਾ ਜੀ, ਸਰਪ੍ਰਸਤ ਬਾਬੂ ਰਾਮਕਿਸ਼ਨ ਜੀ, ਸਰਪ੍ਰਸਤ ਨਰਿੰਦਰ ਸਿੰਘ ਅਤੇ ਸਮੁੱਚੀ ਵਿਸ਼ਵਕਰਮਾ ਮੰਦਿਰ ਕਮੇ ਟਰਸਟ ਦੀ ਟੀਮ ਵੱਲੋਂ ਅੱਜ ਧੰਨ ਧੰਨ ਸ੍ਰੀ guru nanak dev ji ਦਾ ਕੜਾਹ ਪ੍ਰਸ਼ਾਦ ਦਾ ਅਤੇ ਪੁਲਾਓ ਦਾ langar ਲਗਾਇਆ ਗਿਆ। ਜਿਵੇਂ ਜਾਣਕਾਰੀ ਦਿੰਦੇ ਦੱਸ ਦਈਏ ਕਿ ਹਰੇਕ ਸਾਲ ਲਗਭਗ ਤਰਵੰਜਾ ਸਾਲਾਂ ਤੋਂ ਇਹ ਮੰਦਿਰ ਗੁਰੂ ਜੀ ਦਾ ਅਟੁੱਟ langar ਹਰੇਕ ਜਨਮ ਦੇ ਗੁਰਪੁਰਬ 'ਤੇ, ਕਿਸੇ ਵੀ ਗੁਰਪੁਰਬ ਦੇ ਸੰਬੰਧ ਵਿੱਚ ਅਸੀਂ ਅਟੁੱਟ langar ਲਗਾਉਂਦੇ ਹਾਂ ਅਤੇ ਇਹ langar ਦੀ ਸੇਵਾ ਭਵਿੱਖ ਵਿੱਚ ਵੀ ਜਾਰੀ ਰਹੇਗੀ। ਸੋ ਅਸੀਂ ਆਪਣੇ ਹਵਾਲੇ ਅਨੁਸਾਰ ਜਾਣਕਾਰੀ ਦਈਏ ਕਿ ਮੰਦਿਰ ਟਰਸਟ ਵੱਲੋਂ ਗਰੀਬ ਕੁੜੀਆਂ ਦੇ ਵਿਆਹ ਨੂੰ ਤਵੱਜੋ ਪਹਿਲ ਦੇ ਆਧਾਰ 'ਤੇ ਕੀਤਾ ਜਾਂਦਾ, ਆਪਣੀ ਬਰਾਦਰੀ ਨਾਲ ਸੰਬੰਧਿਤ ਕਿਸੇ ਵੀ ਭਲਾਈ ਦੇ ਕੰਮ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਂਦਾ ਹੈ। ਸੋ ਮੈਂ ਅੱਜ ਆਪਣੇ ਵੱਲੋਂ ਅਤੇ ਆਪਣੀ ਸਮੁੱਚੀ ਟੀਮ ਵੱਲੋਂ, ਸਰਪ੍ਰਸਤ ਸਰਦਾਰ ਬਚਨ ਸਿੰਘ ਵੱਲੋਂ, ਪ੍ਰਧਾਨ ਸਰਦਾਰ ਸੁਰਜੀਤ ਸਿੰਘ ਮਹਿਲ ਵੱਲੋਂ, ਚੇਅਰਮੈਨ ਸਰਦਾਰ ਕਾਕਾ ਸਿੰਘ ਮਹਿਣੇ ਵੱਲੋਂ ਦੇ ਹਵਾਲੇ ਨਾਲ ਅੱਜ ਸਮੂਹ ਸਾਧ ਸੰਗਤ ਨੂੰ ਧੰਨ ਧੰਨ ਸ੍ਰੀ guru nanak dev ji ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਧੰਨਵਾਦ।